ਇਹ ਮਜ਼ਾਕ ਨਹੀਂ ਸੀ ਜੀ, ਇਹ ਇੱਕ ਹੁੱਜਤ ਹੈ ਪਬਲਿਕਲੀ ਇੱਕ ਔਰਤ ਦੇ ਨਾਲ। ਹੈਗਾ ਕਿ ਅਸੀਂ ਸੁਮੋਟੋ ਲਿਆ ਆ ਕਿ ਇਹਦੇ ਬਾਰੇ ਇਨਕੁਆਇਰੀ ਕੀਤੀ ਜਾਵੇ and as a women commission ਦੇ ਚੇਅਰਮੈਨ ਹੋਣ ਦੇ ਨਾਤੇ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਹਰ ਔਰਤ ਦੀ ਇੱਜ਼ਤ ਜਿਹੜੀ ਹੈ ਉਹਨੂੰ ਬਰਕਰਾਰ ਰੱਖਿਆ ਜਾਵੇ ਸਮਾਜ ਦੇ ਅੰਦਰ। ਔਰ ਬੀਬੀ ਜੀ ਦੇ ਲਈ ਹੁਣ ਉਹ ਬਾਅਦ ਚੋਂ ਕਹਿੰਦੇ ਨੇ ਕਿ ਮੇਰੀ ਭੈਣ ਲੱਗਦੀ ਹੈ, ਮੇਰੀ ਮਾਂ ਵਰਗੀ ਲੱਗਦੀ ਹੈ, ਤੇ ਤੁਸੀਂ ਪੈਰਾਂ ਨੂੰ ਹੱਥ ਲਾਉਣਾ ਸੀਗਾ, ਠੀਕ ਹੈ ਨਾ? ਤੇ ਬੀਬੀ ਜੀ ਤੁਹਾਡੇ ਸਿਰ ਦੇ ਉੱਤੇ ਹੱਥ ਰੱਖ ਦਿੰਦੇ। ਬੀਬੀ ਜੀ ਨੇ ਤੇ ਆਪ ਚੱਕ ਕੇ ਤੁਹਾਡਾ ਹੱਥ ਪਰੇ ਮਾਰਿਆ ਹੈ। ਤੇ ਇਹ ਜਿਹੜੀਆਂ ਕੋਝੀਆਂ ਹਰਕਤਾਂ ਜਿਹੜੀਆਂ ਨੇ ਨਾ ਚਰਨਜੀਤ ਚੰਨੀ ਜੀ, ਇਹ ਐਡੇ ਵੱਡੇ ਇੱਕ ਮੁੱਖ ਮੰਤਰੀ ਰਹਿ ਚੁੱਕੇ, ਪੰਜਾਬ ਦੇ ਮੰਤਰੀ ਰਹਿ ਚੁੱਕੇ ਨੇ, ਲੇਕਿਨ ਇਹ ਹਰਕਤਾਂ, ਇਹ ਹਿਸਟਰੀ ਸ਼ੀਟਰ ਹੈ ਜੀ। ਇਹ 2018 ਦੇ ਵਿੱਚ ਵੀ ਅਸੀਂ ਪ੍ਰੋਟੈਸਟ ਕੀਤਾ ਸੀ ਇੱਕ ਕੁੜੀ ਦੇ ਬੈਕ ਦੇ ਉੱਤੇ ਹੱਥ ਲਾ ਕੇ, ਤੇ ਇਹਦੇ ਉੱਤੇ ਜਦੋਂ ਅਸੀਂ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ, ਲੇਕਿਨ ਸਾਨੂੰ ਜਿਹੜਾ ਆ ਇਹ ਉਸ ਟਾਈਮ ਉਹਨਾਂ ਨੂੰ ਕੈਪਟਨ ਅਮਰਿੰਦਰ ਜੀ ਬਚਾ ਗਏ।
ਮੈਮ, ਸਤਿ ਸ਼੍ਰੀ ਅਕਾਲ। ਮੈਮ, ਵੱਡਾ ਜਿਹੜਾ ਮਾਮਲਾ ਜਿਹੜਾ ਉਜਾਗਰ ਹੋਇਆ, ਕਿਉਂਕਿ ਚੋਣ ਪ੍ਰਚਾਰ ਚੱਲ ਰਿਹਾ, ਪ੍ਰਚਾਰ ਦੇ ਵਿੱਚ ਕੈਂਡੀਡੇਟ ਨੇ ਕਾਂਗਰਸ ਦੇ ਜਿਹੜੇ ਚਰਨਜੀਤ ਚੰਨੀ ਨੇ, ਸਾਬਕਾ ਮੁੱਖ ਮੰਤਰੀ ਨੇ, ਬੀਬੀ ਜਾਗੀਰ ਕੌਰ, ਕਿਉਂਕਿ ਐਸਜੀਪੀਸੀ ਦੀ ਪ੍ਰਧਾਨ ਰਹੇ ਨੇ, ਇੱਕ ਮਜ਼ਾਕ ਕਹਿ ਲਈਏ ਜਾਂ ਜਿਸ ਤਰ੍ਹਾਂ ਠੋਡੀ ਹੱਥ ਲਾਉਣਾ ਨਾ, ਤੁਸੀਂ ਸੋ ਮੋਟੋ ਲਿਆ, ਕਿਸ ਆਧਾਰ ਤੇ ਲਿਆ?
ਇਹ ਮਜ਼ਾਕ ਨਹੀਂ ਸੀ ਜੀ, ਇਹ ਇੱਕ ਹੁੱਜਤ ਹੈ ਪਬਲਿਕਲੀ ਇੱਕ ਔਰਤ ਦੇ ਨਾਲ, ਠੀਕ ਹੈ ਨਾ? ਇਹਦੇ ਲਈ ਇਹ ਹੈਗਾ ਕਿ ਅਸੀਂ ਸੁਮੋਟੋ ਲਿਆ ਆ ਕਿ ਇਹਦੇ ਬਾਰੇ ਇਨਕੁਆਇਰੀ ਕੀਤੀ ਜਾਵੇ and as a women commission ਦੇ ਚੇਅਰਮੈਨ ਹੋਣ ਦੇ ਨਾਤੇ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਹਰ ਔਰਤ ਦੀ ਇੱਜ਼ਤ ਜਿਹੜੀ ਹੈ ਉਹਨੂੰ ਬਰਕਰਾਰ ਰੱਖਿਆ ਜਾਵੇ ਸਮਾਜ ਦੇ ਅੰਦਰ। ਔਰ ਬੀਬੀ ਜੀ ਦੇ ਲਈ ਹੁਣ ਉਹ ਬਾਅਦ ਚੋਂ ਕਹਿੰਦੇ ਨੇ ਕਿ ਮੇਰੀ ਭੈਣ ਲੱਗਦੀ ਹੈ, ਮੇਰੀ ਮਾਂ ਵਰਗੀ ਲੱਗਦੀ ਹੈ, ਤੇ ਤੁਸੀਂ ਪੈਰਾਂ ਨੂੰ ਹੱਥ ਲਾਉਣਾ ਸੀਗਾ, ਠੀਕ ਹੈ ਨਾ? ਤੇ ਬੀਬੀ ਜੀ ਤੁਹਾਡੇ ਸਿਰ ਦੇ ਉੱਤੇ ਹੱਥ ਰੱਖ ਦਿੰਦੇ। ਬੀਬੀ ਜੀ ਨੇ ਤੇ ਆਪ ਚੱਕ ਕੇ ਤੁਹਾਡਾ ਹੱਥ ਪਰੇ ਮਾਰਿਆ ਹੈ। ਤੇ ਇਹ ਜਿਹੜੀਆਂ ਕੋਝੀਆਂ ਹਰਕਤਾਂ ਜਿਹੜੀਆਂ ਨੇ ਨਾ ਚਰਨਜੀਤ ਚੰਨੀ ਜੀ, ਇਹ ਐਡੇ ਵੱਡੇ ਇੱਕ ਮੁੱਖ ਮੰਤਰੀ ਰਹਿ ਚੁੱਕੇ, ਪੰਜਾਬ ਦੇ ਮੰਤਰੀ ਰਹਿ ਚੁੱਕੇ ਨੇ, ਲੇਕਿਨ ਇਹ ਹਰਕਤਾਂ, ਇਹ ਹਿਸਟਰੀ ਸ਼ੀਟਰ ਹੈ ਜੀ। ਇਹ 2018 ਦੇ ਵਿੱਚ ਵੀ ਅਸੀਂ ਪ੍ਰੋਟੈਸਟ ਕੀਤਾ ਸੀ ਇੱਕ ਕੁੜੀ ਦੇ ਬੈਕ ਦੇ ਉੱਤੇ ਹੱਥ ਲਾ ਕੇ, ਬਾਅਦ ਚੋਂ ਕਹਿਤਾ ਜੀ ਨਹੀਂ, ਮੇਰੇ ਤਾਂ ਉਂਗਲ ਦੇ ਉੱਤੇ ਉਹ ਸੱਟ ਲੱਗੀ ਸੀ ਜਾਂ ਕੋਈ ਖਰਾਬ ਸੀ ਮੇਰੀ ਉਂਗਲ, ਹੈ ਨਾ? ਤੇ ਇਹਦੇ ਉੱਤੇ ਜਦੋਂ ਅਸੀਂ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ, ਲੇਕਿਨ ਸਾਨੂੰ ਜਿਹੜਾ ਆ ਇਹ ਉਸ ਟਾਈਮ ਉਹਨਾਂ ਨੂੰ ਕੈਪਟਨ ਅਮਰਿੰਦਰ ਜੀ ਬਚਾ ਗਏ। ਪਰ ਕਹਿੰਦੇ ਨੇ ਨਾ ਕਿ ਥੱਲੇ ਵਾਲਾ ਵੀ ਉਹੀ ਹਰਕਤਾਂ ਕਰਦਾ ਜਿਹੜਾ ਉਹਨਾਂ ਦਾ ਬੌਸ ਹਰਕਤਾਂ ਕਰਦਾ। ਲੇਕਿਨ ਇਹ ਬਹੁਤ ਗਲਤ ਗੱਲ ਹੈ ਔਰ ਅਸੀਂ ਇਹ ਹਿਸਟਰੀ ਸ਼ੀਟਰ ਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਸ ਤਰੀਕੇ ਦੇ ਨਾਲ। ਪਹਿਲੀ ਵਾਰੀ ਹਰਕਤ ਨਹੀਂ ਹੋਈ ਆ, ਇੱਕ ਵਾਰੀ ਬਰਦਾਸ਼ਤ ਕਰ ਲਿਆ, ਦੋ ਵਾਰੀ ਕਰ ਲਿਆ ਬੰਦੇ ਨੇ। ਹੁਣ ਇਹ ਜਿਹੜੀ ਕੋਝੀ ਹਰਕਤ ਕੀਤੀ ਹੈ, ਇਹ ਸਮਾਜ ਦੇ ਅੰਦਰ ਬਹੁਤ ਹੀ ਗਲਤ ਮੈਸੇਜ ਦਿੰਦੀ ਹੈ।
ਅੱਛਾ ਮੈਮ, ਇਸ ਬੀਬੀ ਜਾਗੀਰ ਕੌਰ ਵੱਲੋਂ ਵੀ ਕੋਈ ਲੈਟਰ ਤੁਹਾਨੂੰ ਆਇਆ ਜਾਂ ਉਹਨਾਂ ਨੇ ਹੁਣ ਕੋਈ ਸੰਪਰਕ ਕੀਤਾ ਤੁਹਾਡੇ ਨਾਲ ਜਾਂ ਤੁਸੀਂ ਖੁਦ ਦੇ ਸੋ ਮੋਟੋ ਲੈ ਲਿਆ?
ਬੀਬੀ ਜੀ ਨੇ ਸਾਨੂੰ ਕੋਈ ਲੈਟਰ ਨਹੀਂ ਲਿਖਿਆ, ਨਾ ਸਾਨੂੰ ਸੰਪਰਕ ਕੀਤਾ ਉਹਨਾਂ ਨੇ। ਲੇਕਿਨ ਬੀਬੀ ਜੀ ਦੇ ਸੰਪਰਕ ਕਰਨ ਦੀ ਮੈਂ ਵੇਟ ਨਹੀਂ ਕਰਦੀ। ਮੈਂ ਤੇ ਉਸੇ ਤਰੀਕੇ ਦੇ ਨਾਲ ਲੈਣੀ ਹੈ ਇਸ ਚੀਜ਼ ਨੂੰ, ਸੀਰੀਅਸਲੀ ਲੈਣਾ ਕਿ ਉੱਦਾਂ ਤੁਸੀਂ ਪ੍ਰਚਾਰ ਦੇ ਵਿੱਚ ਜਾਂ ਉੱਦਾਂ ਤੁਸੀਂ ਲੋਕਾਂ ਦੇ ਘਰੇ ਜਾਂਦੇ ਹੋ, ਵੋਟਾਂ ਮੰਗਦੇ ਹੋ, ਪੈਰਾਂ ਨੂੰ ਹੱਥ ਲਾਉਂਦੇ ਹੋ, ਜਾ ਕੇ ਸਾਰਿਆਂ ਦੇ ਹੱਥ ਜੋੜਦੇ ਹੋ ਸਾਰਿਆਂ ਨੂੰ, ਉਦੋਂ ਤਾਂ ਕੋਈ ਕੋਝੀਆਂ ਹਰਕਤਾਂ ਨਹੀਂ ਹੁੰਦੀਆਂ।
ਇੱਥੇ ਤੁਹਾਨੂੰ ਮੌਕਾ ਮਿਲਿਆ, ਤੁਸੀਂ ਕੋਝੀ ਹਰਕਤ ਕਰਕੇ ਚਲੇ ਗਏ। ਇਹ ਗੱਲ ਗਲਤ ਹੈਗੀ ਹੈ। ਮੈਨੂੰ ਲੱਗਦਾ ਪੰਜਾਬ ਦੀ ਹਰ ਔਰਤ ਨੇ ਇਸ ਦੇ ਉੱਤੇ ਜਿਹੜੀ ਹੈ ਬਹੁਤ ਸੀਰੀਅਸ ਇਸ ਚੀਜ਼ ਨੂੰ ਨੋਟ ਲਿਆ। ਤੁਸੀਂ ਵੀ ਦੇਖਿਆ ਹੋਵੇਗਾ ਕਿਵੇਂ ਵਾਇਰਲ ਹੋ ਰਹੀ ਹੈ ਵੀਡੀਓ। ਜੇ ਕਿਤੇ ਇਹ ਮਜ਼ਾਕ ਹੁੰਦਾ ਨਾ, ਫਿਰ ਉਹ ਮਜ਼ਾਕ 'ਚ ਰਹਿ ਜਾਂਦਾ। ਇਹ ਤੇ ਤਾਂ ਨਵੇਂ ਨਵੇਂ ਗਾਣੇ ਲਾ ਕੇ, ਕੁਛ ਕਰਕੇ ਲੋਕਾਂ ਨੇ ਟਰੋਲ ਕੀਤਾ ਉਹਨੂੰ।
ਮਤਲਬ ਜ਼ਿਆਦਾ ਜਿਹੜਾ ਹਲੇ ਜਿੰਨਾ ਸ਼ਾਇਦ ਉੱਥੇ ਜਿਹੜਾ ਇੰਨਾ ਵਿਵਾਦ ਨਹੀਂ ਹੋਣਾ ਜਿੰਨਾ ਰੀਲਾਂ ਨੇ ਸ਼ਾਇਦ ਸੋਸ਼ਲ ਮੀਡੀਆ ਤੇ ਇਹਨੂੰ ਹਾਈਲਾਈਟ ਕਰਤਾ। ਅਲੱਗ-ਅਲੱਗ ਗਾਣੇ ਬਣ ਗਏ ਉਹਨਾਂ ਦੇ ਉੱਤੇ, ਉਸ ਤੋਂ ਬਾਅਦ ਵਾਇਰਲ ਹੋਈ ਆ। ਤੁਸੀਂ ਫਿਰ ਉਸ ਤੋਂ ਬਾਅਦ ਗਾਣਾ ਦੇਖਿਆ ਜਾਂ ਫਿਰ ਜਿਹੜੀ ਪਹਿਲਾਂ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਹ ਦੇਖੀ ਸੀ?
ਨਹੀਂ, ਮੈਂ ਕੋਈ ਗਾਣੇ ਦੀ ਜਿਹੜੀ ਰੀਲ, ਉਹ ਤਾਂ ਮੈਨੂੰ ਕਿਸੇ ਨੇ ਦੱਸਿਆ ਵੀ ਗਾਣੇ ਬਣ ਗਏ ਨੇ। ਮੈਂ ਤਾਂ ਜਿਹੜੀ ਓਰੀਜਨਲ ਹੈ, ਜਦੋਂ ਹੋਈ ਹੈ ਇਹ ਗੱਲ ਵੀ ਆਈ ਹੈ, ਜਦੋਂ ਸੋਸ਼ਲ ਮੀਡੀਆ ਤੇ ਬਾਹਰ ਆਈ ਹੈ, ਮੈਂ ਤਾਂ ਉਦੋਂ ਹੀ ਦੇਖਿਆ। ਉਸੇ ਟਾਈਮ ਮੈਂ ਕਿਹਾ ਵੀ ਇਹ ਤੇ ਗੱਲ ਬਹੁਤ ਜ਼ਿਆਦਾ ਗਲਤ ਹੋ ਗਈ ਹੈ। ਫਿਰ ਮੈਂ ਦੇਖਿਆ ਆਪਣੀ ਹਿਸਟਰੀ, ਜਦੋਂ ਬਾਅਦ ਚੋਂ ਦੇਖਿਆ ਕਿ 2018 ਚ ਵੀ ਇਹਨੇ ਇਹੀ ਹਰਕਤ ਕੀਤੀ ਸੀਗੀ ਔਰ ਬੜੀ ਸ਼ਰਮ ਦੀ ਗੱਲ ਹੈ। ਮੇਰਾ ਖਿਆਲ ਹੈ ਚਰਨਜੀਤ ਚੰਨੀ ਜੀ ਨੂੰ ਇਹ ਮਾਫੀ ਮੰਗਣੀ ਚਾਹੀਦੀ ਹੈ, ਹਰ ਔਰਤ ਤੋਂ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੀ, ਠੀਕ ਹੈ? ਤੁਸੀਂ ਵੋਟਾਂ 'ਚ ਖੜੇ ਹੋ, ਤੁਸੀਂ ਉਸ ਔਰਤਾਂ ਦੇ ਜਿਹੜੇ ਹੱਥ ਜੋੜ ਕੇ ਮਾਫੀ ਮੰਗੋ, ਜਾ ਕੇ ਕਹੋ ਕਿ ਅਸੀਂ ਮੇਰੇ ਤੋਂ ਗਲਤੀ ਹੋਈ ਹੈ ਇਸ ਚੀਜ਼ ਦੀ, ਔਰ ਮਾਫ ਸ਼ਾਇਦ ਔਰਤਾਂ ਮਾਫ ਕਰ ਦੇਣ ਇਸ ਚੀਜ਼ ਨੂੰ, ਗਲਤੀ ਮੰਗੋਗੇ। ਲੇਕਿਨ ਇਹ ਜੇ ਸਫਾਈ ਦਿੰਦੇ ਰਹੋਗੇ, ਉਹ ਗੱਲ ਗਲਤ ਹੈ।
ਪਰ ਉਸ ਤੋਂ ਬਾਅਦ ਇਹ ਸੀਐਮ ਬਣਦੇ ਨੇ, ਕਿਉਂਕਿ ਮਾਮਲਾ ਜੇਕਰ ਉਦੋਂ ਸ਼ਾਇਦ ਉਹ ਹੱਲ ਨਹੀਂ ਕੱਢਣਾ ਹੀ ਲੱਗਿਆ ਸੀ, ਸਰਕਾਰ ਤੁਹਾਡੀ ਵੀ ਆ ਗਈ ਸੀ, ਉਹ ਮਾਮਲਾ ਹਾਲੇ ਵਿੱਚੇ ਪਿਆ। ਬੇਸ਼ੱਕ ਤੁਸੀਂ ਪ੍ਰਦਰਸ਼ਨ ਬਹੁਤ ਕੀਤਾ, ਤੁਹਾਡੇ ਨਾਲ ਬਹੁਤ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਔਰਤਾਂ ਸੀਗੀਆਂ ਚੰਡੀਗੜ੍ਹ ਜਾਂਦੀਆਂ ਰਹੀਆਂ ਨੇ, ਪਰ ਜੇਕਰ ਤੁਹਾਨੂੰ ਲੱਗਦਾ ਕਿ ਜੇਕਰ ਉੱਥੇ ਐਕਸ਼ਨ ਲਿਆ ਜਾਂਦਾ ਸ਼ਾਇਦ ਆ ਐਡਾ ਵੱਡਾ ਐਕਸ਼ਨ ਨਹੀਂ ਹੋਣਾ ਸੀ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਜੇ ਕਹਿੰਦੇ ਨੇ ਨਾ ਕਿ ਕੱਪੜਾ ਫਟਦਾ, ਤੋਪਾ ਪਹਿਲਾਂ ਹੀ ਲਾਇਆ ਜਾਵੇ ਤਾਂ ਅੱਗੇ ਨਹੀਂ ਵੱਧਦਾ, ਹੈ ਨਾ? ਲੇਕਿਨ ਉਹ ਤੋਪਾ ਲੱਗਿਆ ਨਹੀਂ ਇਹਨੂੰ, ਪਰ ਹੁਣ ਤੋਪਾ ਲੱਗੂਗਾ ਇਹਦਾ।
ਪਰ ਉਸ ਤੋਂ ਬਾਅਦ ਤਾਂ ਇਹਨਾਂ ਦੀ ਪ੍ਰਮੋਸ਼ਨ ਹੋ ਗਈ, ਕਿਉਂਕਿ ਉਸ ਟਾਈਮ ਦਾ ਕੈਬਨਿਟ ਮੰਤਰੀ, ਉਸ ਤੋਂ ਬਾਅਦ ਤਾਂ ਫਿਰ ਮੁੱਖ ਮੰਤਰੀ ਬਣ ਗਏ। ਸ਼ਾਇਦ ਇਸ ਦੇ ਨਾਲ ਤੁਹਾਨੂੰ ਲੱਗਦਾ ਕਿ ਹੋਰ ਵੀ ਪ੍ਰਮੋਸ਼ਨ ਹੋ ਸਕਦੀ ਹੈ?
ਇਹ ਚੀਜ਼ ਦੇ ਉੱਤੇ ਤੁਹਾਨੂੰ ਲੱਗਦਾ ਕਿ ਪ੍ਰਮੋਸ਼ਨ ਹੋਣੀ ਚਾਹੀਦੀ ਹੈ? ਇਹ ਤਾਂ ਡਿਮੋਸ਼ਨ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਇਹ ਔਰਤਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਬਿਲਕੁਲ ਇਸ ਚੀਜ਼ ਦੇ ਲਈ। ਲੇਕਿਨ ਇਹ ਜਿਹੜੀ ਸ਼ਰਮਨਾਕ ਹਰਕਤ ਹੈ, ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਅੱਛਾ ਮੈਮ, ਤੁਸੀਂ ਹੁਣ ਜਿਹੜਾ ਲੈਟਰ ਆ ਕਿਹਨੂੰ ਲਿਖਿਆ, ਕਦੋਂ ਤੱਕ ਨੋਟਿਸ ਦਾ ਜਿਹੜਾ ਜਵਾਬ ਮੰਗਿਆ ਗਿਆ?
ਅਸੀਂ ਡੀਜੀਪੀ ਸਾਹਿਬ ਨੂੰ ਲਿਖਿਆ ਤੇ ਅਸੀਂ ਇਹਨਾਂ ਨੂੰ ਲਿਖਿਆ ਵੀ ਕੱਲ ਤੱਕ ਸਾਨੂੰ ਤੁਸੀਂ ਦੱਸੋ, ਇਹਦੀ ਇਨਕੁਆਇਰੀ ਕਰੋ, ਨਹੀਂ ਤਾਂ ਅਸੀਂ ਸਮਨ ਇਹਨਾਂ ਨੂੰ ਜਾਰੀ ਕਰਾਂਗੇ।
ਮਤਲਬ ਕੱਲ ਤੱਕ ਦੀ ਵੇਟ ਕਰੇਂਗੇ ਤੁਸੀਂ, ਜੇ ਉਸ ਤੋਂ ਬਾਅਦ ਫਿਰ ਅਗਲਾ ਸੰਮਨ ਜਿਹੜੀ ਬੁਲਾਏਂਗੇ ਵੀ ਜੇ ਜ਼ਰੂਰਤ ਪਈ ਚੰਨੀ ਨੂੰ?
ਅਰੇ ਸਮਨ ਅਸੀਂ ਜ਼ਰੂਰ ਜਾਰੀ ਕਰਾਂਗੇ। ਜ਼ਰੂਰਤ ਪਈ ਤਾਂ ਜ਼ਰੂਰ ਬੁਲਾਵਾਂਗੇ ਜੀ। ਉਹਨਾਂ ਨੂੰ ਹੈ ਕਿ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਨਾ, ਤੇ ਮਾਫੀ ਮੰਗ ਲੈਣ, ਉਹਦੇ 'ਚ ਕੀ ਦਿੱਕਤ ਹੈਗੀ ਹੈ?
ਠੀਕ ਆ, ਬਿਲਕੁਲ। ਮੈਮ ਸੀ ਰਾਜਲਾਲੀ ਗਿੱਲ, ਸਪਸ਼ਟ ਤੌਰ ਤੇ ਇਹਨਾਂ ਨੇ ਕਿਹਾ ਕਿ ਐਡਾ ਵਿਵਾਦ ਹੈ ਨਹੀਂ ਸੀ ਜੇਕਰ ਉਹ ਮਾਫੀ ਮੰਗ ਲੈਂਦੇ।